ਕਹਿੰਦੇ ਨੇ ਕਿ ਅਸਲ ਰੋਸ਼ਨੀ ਅੱਖਾਂ ਵਿੱਚ ਨਹੀਂ ਦਿਲ ਤੇ ਦਿਮਾਗ ਦੀ ਸੋਚ ਦੇ ਵਿੱਚ ਹੁੰਦੀ ਹੈ ਪਵਾਨੀ ਕੜ ਦੇ ਇੱਕ ਸਰਕਾਰੀ ਸਕੂਲ ਵਿੱਚ ਅਜਿਹਾ ਟੀਚਰ ਹੈ ਜਿਸ ਨੇ ਇਹ ਗੱਲ ਸਾਬਤ ਕਰ ਦਿੱਤੀ ਹੈ ਨਾਮ ਹੈ ਅਮਿਤ ਕੁਮਾਰ ਜਿਹੜਾ ਨਜ਼ਰਾ ਤੋਂ ਨੇਤਰਹੀਨ ਹੈ ਪਰ ਦਿਲੋਂ ਦੇਖਣ ਦੀ ਕਾਬਲੀਅਤ ਰੱਖਦਾ ਹੈ ਬਚਪਨ ਵਿੱਚ ਬੁਖਾਰ ਹੋਇਆ ਹਸਪਤਾਲ ਲੈ ਗਏ ਇਕ ਗਲਤ ਟੀਕੇ ਨੇ ਅਮਿਤ ਦੀਆਂ ਅੱਖਾਂ ਦੀ ਰੌਸ਼ਨੀ ਹਮੇਸ਼ਾ ਦੇ ਲਈ ਖੋ ਲਈ ਪਰ ਉਸਨੇ ਹੌਸਲਾ ਨਹੀਂ ਹਾਰਿਆ ਅੱਖਾਂ ਦੇ ਅੰਧੇਰੇ ਨੇ ਉਸਦੀ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਪਰ ਚਾਨਣ ਬਣ ਗਿਆ ਹੋਰਾਂ ਦੀ ਸੰਤਗੀ ਲਈ ਅੱਜ ਅਮਿਤ ਸਰ ਇਤਿਹਾਸ ਪੜਾਉਂਦੇ ਨੇ ਉਹ ਕਲਮ ਦੇ ਨਾਲ ਨਹੀਂ ਆਪਣੀ ਆਵਾਜ਼ ਦੇ ਨਾਲ ਆਪਣੀ ਮਹਿਸੂਸ ਕਰਨ ਦੀ ਤਾਕਤ ਦੇ ਨਾਲ ਆਪਣੇ ਬੱਚਿਆਂ ਦੀ ਸੋਚ ਬਦਲ ਰਹੇ ਨੇ ਉਹ ਤਬਲਾ ਵਜਾਉਂਦੇ ਹੋਏ ਗੀਤ ਗਾਉਂਦੇ ਨੇ ਸਾਡੀ ਦੋਸਤੀ ਹੈ ਦੋਸਤਿਆ ਸਵੇਰਿਆਂ ਦੇ ਨਾਲ ਉਹਨਾਂ ਦੀ ਕਲਾਸ ਦੇ ਵਿੱਚੋਂ ਹਜ ਤੱਕ ਇੱਕ ਵੀ ਵਿਦਿਆਰਥੀ ਫੇਲ ਨਹੀਂ ਹੋਇਆ ਬੱਚੇ ਕਹਿੰਦੇ ਨੇ ਸਾਨੂੰ ਅਮਿਤਸਰ ਤੇ ਮਾਨ ਹੈ ਉਹ ਸਾਡੀਆਂ ਅੱਖਾਂ ਨਹੀਂ ਬਲਕਿ ਤਿਲ ਪਾੜਦੇ ਨੇ ਅਮਿਤ ਨੇ ਸਾਬਤ ਕਰ ਦਿੱਤਾ ਕਿ ਹੌਸਲਾ ਹੋਵੇ ਤਾਂ ਕੋਈ ਵੀ ਕਮੀ ਮਨੁੱਖ ਨੂੰ ਰੋਕ ਨਹੀਂ ਸਕਦੀ ਉਹ ਸਿਰਫ ਇੱਕ ਅਧਿਆਪਕ ਨਹੀਂ ਉਹ ਇੱਕ ਜ਼ਿੰਦਗੀ ਦੀ ਪਰਿਭਾਸ਼ਾ ਨੇ ਜੋ ਦਿਖਾਉਂਦੀ ਹੈ ਕਿ ਹੌਸਲਾ ਹੋਵੇ ਤਾਂ ਅੰਧਕਾਰ ਵੀ ਰੌਸ਼ਨਾਾ ਜਾਂਦੇ ਨੇ ਮਾਈ ਨੇਮ ਇਜ਼ ਅਰਸ਼ਦੀਪ ਖਾਨ ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਰਾਚੂ ਹੈ ਮੈਂ ਇੱਥੇ ਪਲੱਸ 2 A ਦੀ ਵਿਦਿਆਰਥਣ ਹਾਂ ਇਸ ਤਰ੍ਹਾਂ ਦੇਖਦੇ ਹੋ 48 ਸਰ ਨੇ ਅਮਿਤ ਕੁਮਾਰ ਜੀ ਨੇ ਹਿਸਟਰੀ ਸਾਨੂੰ ਪੜ੍ਹਾਉਂਦੇ ਨੇ ਸਾਡੇ ਟੀਚਰ ਬਹੁਤ ਵਧੀਆ ਨੇਗੇ ਹਮੇਸ਼ਾ ਹੀ ਸਾਨੂੰ ਇਦਾਂ ਦੇ ਸਬਜੈਕਟ ਪੜ੍ਹਾਉਂਦੇ ਨੇ ਹਮੇਸ਼ਾ ਸਾਨੂੰ ਇਸ ਤਰ੍ਹਾਂ ਬੇਨਾਂ ਪੜ੍ਹਾਉਂਦੇ ਨੇ ਜਿਹੜਾ ਸਾਨੂੰ ਸੌਖਾ ਸੌਖਾ ਸਮਝ ਆ ਸਕੇ ਸਾਰੇ ਤਰੀਕੇ ਨਾਲ ਤੇ ਸਰ ਦੀ ਇੱਕ ਮਿਸਾਲ ਜੇ ਮੈਂ ਦੇਣੀ ਚਾਹਾਂ ਵੀ ਇੰਨੀਆਂ ਮੁਸ਼ਕਿਲਾਂ ਤੋਂ ਬਾਵਜੂਦ ਵੀ ਸਰ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜਾ ਰਹੇ ਨੇ ਕਿ ਸਾਡੇ ਨੰਬਰ ਵੀ ਬਹੁਤ ਵਧੀਆ ਆ ਰਹੇ ਨੇਗੇ ਜਿੱਦਾਂ ਫੋਰ ਐਗਜ਼ਾਮਪਲ ਮੀ ਮੇਰੇ +1 ਵਿੱਚ 97 ਮਾਰਕਸ ਆਏ ਸੀਗੇ ਇਹ ਇੱਕ ਮਤਲਬ ਕਿ ਅਜੀ ਵੀ ਗੱਲ ਹੈਗੀ ਵੀ ਸਰ ਬਲਾਈਂਡਨੈਸ ਦੇ ਸ਼ਿਕਾਰ ਹੋ ਕੇ ਵੀ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜਾ ਰਹੇ ਨੇ ਤੇ ਮੈਂ ਅੱਗੇ ਜਾ ਕੇ ਵੀ ਸਾਰਿਆਂ ਨੂੰ ਇਨਸਪੀਰੇਸ਼ਨ ਦੇਣਾ ਚਾਹੁੰਦੀ ਆ ਵੀ ਸਾਡੇ ਸਰ ਤੋਂ ਇਨਸਪੀਰੇਸ਼ਨ ਕਰੋ ਤੁਸੀਂ ਇਨਸਪਾਇਰ ਹੋਵੋ ਜਿੱਦਾਂ ਕਿ ਸਾਡੇ ਸਕੂਲ ਦਾ ਰਿਜ਼ਲਟ 100% ਆ ਰਿਹਾਗਾ ਫਰਮ ਹਿਸਟਰੀ ਇਹ ਬਾਕੀ ਵੀ ਇਦਾਂ ਜੇ ਕੋਸ਼ਿਸ਼ ਕਰਨ ਤਾਂ ਉਹਨਾਂ ਦੀ ਵਧੀਆ ਰਿਜ਼ਲਟ ਆ ਸਕਦਾ ਹੈ ਇਸ ਤਰ੍ਹਾਂ ਦੇ ਜਿਹੜੇ ਕਈ ਲੋਕ ਹੁੰਦੇ ਨੇ ਜ਼ਿੰਦਗੀ ਵਿੱਚ ਕੁਝ ਨਹੀਂ ਮਿਲਦਾ ਉਹ ਸ਼ਿਕਾਇਤਾਂ ਬਹੁਤ ਕਰਦੇ ਨੇ ਕਿ ਪਾਸੇ ਸਰ ਨੂੰ ਥੋੜੇ ਸਰ ਨੂੰ ਪ੍ਰੈਕਟਿਸ ਹੈ ਬਟ ਉਹਨਾਂ ਉਸ ਦੇ ਬਾਵਜੂਦ ਵੀ ਇੰਨਾ ਵਧੀਆ ਮੁਕਾਮ ਹਾਸਲ ਕੀਤਾ ਬਟ ਉਹਨਾਂ ਟੀਚਰ ਤੋਂ ਉਹਨਾਂ ਬਣਾ ਰਹੇ ਨੇ ਅਕੋਰਡਿੰਗ ਟੂ ਮੀ ਜੇਕਰ ਆਪਾਂ ਮਿਹਨਤ ਕਰਦੇ ਆ ਤਾਂ ਕੁਝ ਵੀ ਆਪਣੇ ਵਾਸਤੇ ਔਖਾ ਨਹੀਂ ਹੈਗਾ ਜਿਦਾਂ ਕਿ ਸਰ ਨੇ ਜੇਕਰ ਇਹਨਾਂ ਨੇ ਮਿਹਨਤ ਕੀਤੀ ਤਾਂ ਹੀ ਅਜੇਸ ਮੁਕਾਮ ਤੇ ਆਏ ਨੇ ਜਿਹੜੇ ਲੋਕ ਸ਼ਿਕਾਇਤਾਂ ਕਰਦੇ ਨੇ ਆਈ ਥਿੰਕ ਉਹ ਕਦੇ ਮਿਹਨਤ ਕਰਦੇ ਹੀ ਨਹੀਂਗੇ ਜੇਕਰ ਅਸੀਂ ਟਰਾਈ ਕਰਾਂਗੇ ਕਈ ਵਾਰ ਸਾਨੂੰ ਹਾਰ ਵੀ ਮਿਲਦੀ ਹੁੰਦੀ ਹੈਗੀ ਪਰ ਜੇਕਰ ਅਸੀਂ ਉਸ ਹਾਰ ਨੂੰ ਆਪਣੀ ਜਿੱਤ ਬਣਾ ਕੇ ਚੱਲਾਂਗੇ ਫਿਰ ਹਮੇਸ਼ਾ ਸੀ ਵਧੀਆ ਮੁਕਾਮਾਂ ਤੇ ਜਾ ਸਕਦੇ ਆ। ਉਹਦੀ ਮਿਸਾਲ ਤੁਸੀਂ ਅਮਿਤ ਸਰ ਨੂੰ ਸਾਹਮਣੇ ਤੋਂ ਵੀ ਅੱਖਾਂ ਤੋਂ ਦੇਖਣਾ ਨਹੀਂ ਫਿਰ ਵੀ ਹਾਸ ਤੱਕ ਵੀ ਆਪ ਆਉਂਦੇ ਨੇ ਤੁਹਾਨੂੰ ਕਹੌਂਦੇ ਨੇ। ਹਾਂਜੀ ਇਸਾਰੇ ਨੇ ਕਦੇ ਵੀ ਮੈਂ ਇਹਨਾਂ ਨੂੰ ਦੇਖਿਆ ਨਹੀਂ ਹੈਗਾ ਵੀ ਇਹ ਕਦੇ ਵੀ ਕਿਸੇ ਟੀਚਰ ਦਾ ਸਹਾਰਾ ਲੈ ਕੇ ਜਾ ਰਹੇ ਨੇ ਇਹ ਸਾਰੇ ਸਕੂਲ ਚ ਇਦਾਂ ਜਾਂਦੇ ਨੇ ਕਿ ਕਦੇ ਕੰਪਿਊਟਰ ਲੈਬ ਚ ਕੋਈ ਵੀ ਸਮਾਨ ਲੈਣਾ ਉਹ ਵੀ ਸਾਡੇ ਸਕੂਲ ਤੋਂ ਬਾਹਰੋਂ ਉਹਦੇ ਵੀ ਅਮਿਤ ਸਰ ਜਾਂਦੇ ਨੇਗੇ ਕਦੇ ਵੀ ਕੋਈ ਬੁੱਕਸ ਵਗੈਰਾ ਦਾ ਕੋਈ ਵੀ ਇਸ਼ੂ ਹੋਵੇ ਉਹ ਵੀ ਜ਼ਿਆਦਾ ਅਮਿਤ ਸਰ ਸੋਲਵ ਕਰਦੇ ਨੇਗੇ ਹਮੇਸ਼ਾ ਅਮਿਤ ਸਰ ਇੱਕਦਮ ਇੱਕਦਮ ਮਿਸਾਲ ਦੀ ਤਰ੍ਹਾਂ ਨੇਗੇ ਜਿਹੜੇ ਲੋਕ ਕਹਿੰਦੇ ਰਹਿੰਦੇ ਨੇ ਸਾ ਤੋਂ ਆ ਨਹੀਂ ਹੁੰਦਾ ਆ ਨਹੀਂ ਹੁੰਦਾ ਉਹਨਾਂ ਵਾਸਤੇ ਸਾਰੇ ਇੱਕ ਇਨਸਪਾਇਰੇਸ਼ਨ ਨੇ ਕਹਿੰਦੇ ਨੇ ਵੀ ਟੀਚਰ ਨੂੰ ਦੇਖਦਾ ਨਹੀਂ ਤਾਂ ਕੀ ਪੜ੍ਹਾਉਣਗੇ ਤਾਂ ਲੱਗਦਾ ਵੀ ਨਤੀਜਾ ਜਿੰਨੇ ਇਹਨਾਂ ਦਾ 100% ਦਾਸ ਰਹੇ ਤੁਸੀਂ ਸਰ ਇਹ ਤੁਸੀਂ ਹੈਗਾ ਆਈ ਡੋਨਟ ਥਿੰਕ ਸੋ ਕਿ ਇਹ ਕੋਈ ਬਲਾਈਂਡਨੈਸ ਇਦਾਂ ਦੀ ਕੋਈ ਚੀਜ਼ ਹੈ ਸਰ ਸਰ ਨੇ ਕਦੇ ਵੀ ਇਹਨੂੰ ਆਪਣੀ ਕਮਜ਼ੋਰੀ ਨਹੀਂ ਲਿਆ ਸਰ ਨੇ ਹਮੇਸ਼ਾ ਇਹਨੂੰ ਆਪਣੀ ਤਾਕਤ ਬਣਾ ਕੇ ਚੱਲਿਆਗਾ ਹਾਂਜੀ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਿਤ ਕੁਮਾਰ ਹੈ ਜੀ ਠੀਕ ਹੈ ਜੀ ਸਰ ਕਿਹੜੇ ਸਕੂਲ 'ਚ ਪੜਾਉਣਾ ਤੁਸੀਂ ਮੈਂ ਸਰ ਗਵਰਨਮੈਂਟ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕਰਾਚੋ ਆ ਦੇ ਵਿੱਚ بطور ਹਿਸਟਰੀ ਲੈਕਚਰਰ 2021 ਤੋਂ ਵਰਕ ਕਰ ਰਿਹਾ ਹਾਂ ਸਰ ਅਸੀਂ ਦੇਖ ਰਹੇ ਹਾਂ ਤੁਹਾਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਬਟ ਉਸ ਦੇ ਬਾਵਜੂਦ ਵੀ ਤੁਸੀਂ ਪੜ੍ਹਾ ਰਹੇ ਹੋ ਵਿਦਿਆਕਰਨ ਨੂੰ ਕੋਈ ਦਿੱਕਤਾਂ ਨਹੀਂ ਆ ਰਹੀ ਤੁਹਾਨੂੰ ਨਹੀਂ ਸਰ ਮੈਨੂੰ ਬਿਲਕੁਲ 1 ਐਕਚੁਅਲੀ ਜਦੋਂ ਮੈਂ ਇਸ ਫੀਲਡ ਦੇ ਵਿੱਚ 2006 ਤੋਂ ਆ ਪਹਿਲਾਂ ਮੈਂ ਬਤੌਰ ਹਿੰਦੀ ਅਧਿਆਪਕ ਦਾੰਦਪੁਰ ਵਿਕੇ ਸੇਵਾ ਨਿਭਾਈ ਹੈ ਉਸ ਤੋਂ ਪਹਿਲਾਂ ਮੈਂ ਮੂਨਕ ਗਰਲ ਸਕੂਲ ਦੇ ਵਿੱਚ ਜਿਹੜੀ ਹੈ ਬਤੌਰ ਹਿੰਦੀ ਅਧਿਆਪਕ ਸੀਗਾ ਉੱਥੇ ਮੈਂ 8 ਸਾਲ ਤਕਰੀਬਨ ਸਰਵਿਸ ਕੀਤੀ ਹੈ ਤੇ ਉਸ ਸਮੇਂ ਵਿੱਚੋਂ ਦੀ 1.5 ਸਾਲ ਮੈਂ ਐਜ਼ ਅ ਇਨਚਾਰਜ ਵੀ ਕੰਮ ਕੀਤਾ ਉੱਥੇ ਗਰਲ ਸਕੂਲ 'ਚ ਸਾਡੀ 650 ਗਰਲਸ ਦੀ ਸਟ੍ਰੈਂਥ ਸੀਗੀ ਉੱਥੇ ਮੈਂ ਸਕੂਲ ਨੂੰ ਐਜ਼ ਇਨਚਾਰਜ ਵੀ ਕੰਮ ਕੀਤਾ ਹੈ 2009 ਤੇ 10 ਦੇ ਵਿੱਚ ਤੇ ਉਸ ਤੋਂ ਬਾਅਦ ਮੇਰੀ ਬਦਲੀ ਜਿਹੜੀ ਆ ਨਦਾਮਪੁਰ ਹੋ ਗਈ ਸੀ ਉੱਥੇ ਮੈਂ 9 ਸਾਲ ਵਾਂਗੂ ਉੱਥੇ ਲਾਇਏ ਨੇ ਉਸ ਤੋਂ ਬਾਅਦ ਪ੍ਰਮੋਸ਼ਨ ਤੋਂ ਬਾਅਦ ਮੈਂ ਇੱਥੇ ਆਇਆ ਜੀ ਹੁਣ ਸਰ ਕੋਈ ਕਿਸੇ ਸਾਦੀ ਕੋਈ ਦਿੱਕਤ ਅਰਥੇ ਰਿਜ਼ਲਟਸ ਕਿੱਦਾਂ ਜਾ ਰਹੇ ਨੇ ਰਿਜ਼ਲਟ ਸਰ ਮੇਰੇ ਜਦੋਂ ਮੈਂ ਹਿੰਦੀ ਮਾਸਟਰ ਸੀਗਾ ਉਸ ਟਾਈਮ ਵੀ ਮੇਰੇ ਰਿਜ਼ਲਟ ਸਾਰੇ ਤਕਰੀਬਨ 100% ਸੀਗੇ ਤੇ ਹੁਣ ਮੈਂ 2021 ਤੋਂ ਇੱਧਰ ਆ ਮੇਰੇ ਸਾਰੇ ਰਿਜ਼ਲਟ 100% ਨੇ ਜੀ ਇੱਕ ਵੀ ਬੱਚਾ ਮੇਰੇ ਸਬਜੈਕਟ ਦੇ ਵਿੱਚੋਂ ਫੇਲ ਨਹੀਂ ਹੋਇਆ ਕਦੇ ਠੀਕ ਹੈ ਤੋ ਸਰ ਕਿਸ ਤਰ੍ਹਾਂ ਦੇਖਦੇ ਹੋ ਇਹ ਬਲਾਈਂਡਨੈਸ ਹੈ ਕਿ ਇਸ ਦੇ ਬਾਵਜੂਦ ਵੀ ਤੁਸੀਂ ਟਟੇ ਹੋਇਓ ਇਹ ਐਕਚੁਅਲੀ ਹੋਇਆ ਕਿਵੇਂ ਇਹ ਬਚਪਨ ਤੋਂ ਹੀ ਤੁਹਾਡੀ ਆਈ ਸਿੱਧਨ ਜੋ ਕੋਈ ਹਾਦਸਾ ਨਹੀਂ ਸਰ ਹਾਦਸਾ ਹੀ ਹੋਇਆ ਸੀ ਸਰ ਮੈਂ ਬਿਲਕੁਲ ਠੀਕ ਠਾਕ ਸੀਗਾ ਜਿਵੇਂ ਨੋਰਮਲ ਬੱਚੇ ਆਪਾਂ ਖੇਡਦੇ ਆ ਸਾਰੇ ਨਾ ਐਵੇਂ ਖੇਡਦੇ ਸੀਗੇ ਬਟ ਕੀ ਹੋਇਆ ਕਿ ਜੋ 3 ਸਾਲ ਦੀ ਉਮਰ ਸੀ ਮੇਰੀ ਤਾਂ ਫੀਵਰ ਹੋਇਆ ਮੈਨੂੰ ਤੇ ਮੇਰੇ ਮਾਤਾ ਜੀ ਮੈਨੂੰ ਡਾਕਟਰ ਕੋਲ ਲੈ ਗਏ ਅੰਮ੍ਰਾਲੇ ਕੋਈ ਡਾਕਟਰ ਸੀਗਾ ਮੈਂ ਐਕਚੁਅਲੀ ਬੇਸਿਕਲੀ ਅੰਮ੍ਰਾਲੇ ਤੋਂ ਆ ਮੈਂ ਮੇਰੀ ਫੈਮਿਲੀ ਬੈਕਗਰਾਉਂਡ ਉੱਥੇ ਦੀ ਹੈ ਜੀ ਤੇ ਉਹ ਡਾਕਟਰ ਕੋਲ ਲੈ ਗਏ ਡਾਕ ਆਪਟੀ ਨਰ ਜਦੋਂ ਇੱਕ ਅੱਖ ਜਾਣ ਲੱਗੀ ਆਈ ਸਾਈਡ ਡਾਕਟਰ ਨੂੰ ਪਤਾ ਲੱਗ ਗਿਆ ਸੀ ਬਟ ਉਹਨੇ ਦੱਸਿਆ ਨਹੀਂ ਉਹਨਾਂ ਨੂੰ ਕੁਝ ਵੀ ਕੋਈ ਮੇਰੇ ਤੋਂ ਗਲਤੀ ਹੋ ਗਈ ਹੈ ਨਾ ਬਟ ਜਦੋਂ ਜਮਾਈ ਆਈ ਸਾਈਡ ਚਲੇਗੀ ਉਸ ਤੋਂ ਬਾਅਦ ਡੈਲੀ ਲੈ ਗਏ ਮੈਨੂੰ ਏਮਜ਼ ਦੇ ਵਿੱਚ ઓਪਰੇਟ ਹੋਇਆ ਉਹ ਜਦੋਂ ઓਪਰੇਟ ਕਰਦੇ ਹੋਏ ਦੂਜੀ ਅੱਖ ਦੀ ਜਿਹੜੀ ਉਹ ਸੀਗੀ ਨਰਵ ਸੀਗੀ ਉਹ ਵੀ ਉਹਨਾਂ ਤੋਂ ਡੈਮੇਜ ਹੋ ਗਈ ਤੇ ਦੋਨੋਂ ਆਈ ਸਾਈਡ ਜਿਹੜੀ ਸੀ ਮੇਰੇ 20 25 ਦਿਨ ਦੇ ਵਿੱਚ ਵਿੱਚ ਜਮਾਈ ਮਤਲਬ 100% ਉਹ ਹੋ ਗਿਆ ਬਲਾਈਂਡ ਹੋ ਗਿਆ ਮੈਂ ਕਦੇ ਕਦੇ ਆਪਣੇ ਆਪ ਨੂੰ ਲੱਗਿਆ ਨਹੀਂ ਵੀ ਮੈਨੂੰ ਅੱਖਾਂ ਤੋਂ ਨਹੀਂ ਦਿਖਦਾ ਫਿਰ ਵੀ ਤੁਸੀਂ ਬੱਚਿਆਂ ਨੂੰ ਅਜਹੀ ਲਗਨ ਦੇ ਨਾਲ ਪੜ੍ਹਾ ਰਹੇ ਕਦੇ ਹੌਸਲੇ ਨਹੀਂ ਟੁੱਟੇ ਨਹੀਂ ਸਰ ਕਦੇ ਵੀ ਨਹੀਂ ਮੈਨੂੰ ਅਜ ਤੱਕ ਫੀਲ ਹੋਇਆ ਮੈਨੂੰ ਤਾਂ ਬਸ ਐਂ ਲੱਗਦਾ ਮੈਂ ਆਪਣੇ ਘਰ ਤੋਂ ਵੱਧ ਸਮਾ ਜਿਹੜਾ ਸਕੂਲ 'ਚ ਬਿਤਾਉਣਾ ਪਸੰਦ ਕਰਦਾ ਮਤਲਬ ਮੈਨੂੰ ਇੱਥੇ ਆ ਕੇ ਤਾਂ ਐਂ ਲੱਗਦਾ ਵੀ ਜੇ ਹੈਨਾ ਜਿਸ ਦਿਨ ਕਦੇ ਛੁੱਟੀ ਹੋ ਜਾਏ ਮੈਨੂੰ ਬਹੁਤ ਮੁਸ਼ਕਿਲ ਲੱਗਦਾ ਸਮਾ ਬਿਤਾਣਾ ਕੋ ਬੱਚਿਆਂ ਨਾਲ ਇੰਨਾ ਜ਼ਿਆਦਾ ਘੁੱਲ ਮਿਲ ਜਾਈਦਾ ਉੱਥੇ ਬੱਚਿਆਂ ਨੂੰ ਪੜ੍ਹਾਉਣੇ ਆ ਕੇ ਹਨਾ ਬਹੁਤ ਜ਼ਿਆਦਾ ਵਧੀਆ ਲੱਗਦਾ ਮੈਨੂੰ ਤਾਂ ਕਿਹਤ ਸਵਾਲ ਹੈ ਸਰ ਅਜੇ ਕੀ ਰਾਜ਼ ਹੈ ਕਹਿੰਦੇ ਵੀ ਸਕੂਲ ਦੇ ਰਿਜ਼ਲਟ ਦਾ ਚਲੋ ਉੱਪਰ-ਨੀਚੇ ਹੁੰਦੇ ਪਰ ਹਿਸਟਰੀ ਦਾ ਰਿਜ਼ਲਟ ਕਦੇ ਨੀਚੇ ਨਹੀਂ ਹੋਇਆ ਤੁਹਾਡਾ ਰਿਜ਼ਲਟ ਬਿਲਕੁਲ ਸਰ ਸਭ ਤੋਂ ਜਿਹੜੀ ਵੱਡੀ ਗੱਲ ਹੈ ਜਿੱਦ ਤੱਕ ਮੈਨੂੰ ਲੱਗਦਾ ਹੈ ਕਿ ਬੱਚੇ ਨਾ ਜਦੋਂ ਮੈਂ ਦੇਖਦੇ ਆ ਉਹ ਇੰਨੇ ਕਿ ਇੰਸਪਾਇਰ ਹੋਏ ਨੇ ਕਿ ਉਹਨਾਂ ਨੇ ਕਦੇ ਵੀ ਆ ਸਰ ਨੂੰ ਅਸੀਂ ਕਦੇ ਵੀ ਮਤਲਬ ਉਹ ਨਹੀਂ ਕਰਨਾ ਹੈਗਾ ਜੋ ਕੁਝ ਉਹ ਕਹਿਣਗੇ ਅਸੀਂ ਮੰਨਾਂਗੇ ਉਹਨੂੰ ਪੂਰਾ ਕਰਾਂਗੇ ਠੀਕ ਸਰ ਕੀ ਹੋਰ ਕੀ ਤੁਸੀਂ ਸਹਿਦ ਦੇਣਾ ਚਾਹ ਜਿਹੜੇ ਲੋਕ ਸ਼ਿਕਾਇਤ ਕਰਦੇ ਨੇ ਸਭ ਕੁਝ ਸਰ ਮੈਂ ਤਾਂ ਇੱਕੋ ਗੱਲ ਕਹਿਣਾ ਚਾਹੂੰਗਾ ਜਿਸ ਪਾਲਿਸੀ ਤੇ ਮੈਂ ਆਪਣੀ ਜ਼ਿੰਦਗੀ ਨੂੰ ਬਣਾਇਆ ਕਿ ਹਮੇਸ਼ਾ ਆਪਣੇ ਤੋਂ ਨੀਵੇਂ ਵਾਲ ਦੇਖੋ ਜੇ ਤੁਸੀਂ ਉੱਚਿਆਂ ਵਾਲ ਦੇਖੋਗੇ ਕਦੇ ਕਾਮਯਾਬ ਨਹੀਂ ਹੋ ਸਕਦੇ ਨੀਵੇਂ ਵਾਲ ਦੇਖੋਗੇ ਉਹਨੂੰ ਦੇਖੋਗੇ ਉਹਨੂੰ ਕਿੰਨੇ ਦੁੱਖ ਨੇ ਆਪਣਾ ਦੁੱਖ ਤਾਂ ਕੁਝ ਵੀ ਨਹੀਂ ਲੱਗਦਾ ਉਹਦੇ ਸਾਹਮਣੇ ਫਿਰ ਮੀਰ ਸਿੰਘ ਹਾਂ ਠੀਕ ਹੈ ਸਰ ਕਿੱਥੇ ਪੜਾ ਰਹੇ ਹੋ ਮੈਂ ਸਰਕਾਰੀ ਸੀਨੀਅਰਸ ਕੰਟਰੀ ਸਕੂਲ ਕਰਾਚੂ ਹਾਂ ਸਰ ਸਰ ਤੁਹਾਡੇ ਖਾਸ ਦੋਸਤ ਨੇ ਤਾਂ ਕਿਵੇਂ ਦੇਖਦੇ ਹੋ ਅੱਖਾਂ ਦੀ ਰੋਸ਼ਨੀ ਨਹੀਂ ਪਰ ਹੌਸਲੇ ਨਿਭਉਂਦਾ ਸਰ ਹਾਂਜੀ ਬਹੁਤ ਜ਼ਿਆਦਾ ਹੌਂਸਲਾ ਹੈ ਸਰ ਦਾ ਮਤਲਬ ਜਿਵੇਂ ਤੁਸੀਂ ਕਹੋਗੇ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਮਿਤ ਸਰ ਦਾ ਨਾਮ ਆਉਂਦਾ ਵੀ ਮਿਤ ਸਰ ਨੂੰ ਦੱਸ ਦੋ ਈਵਨ ਕਹੇ ਜੇ ਮਹਾਲੀ ਬੱਚਿਆਂ ਦੇ ਫਾਰਮ ਲੈ ਕੇ ਜਾਣੇ ਨੇ ਤਾਂ ਸਰ ਕਹਿੰਦੇ ਨੇ ਮੈਨੂੰ ਫੜਾਉ ਮੈਂ ਲੈ ਜਾਣਾ ਤੇ ਕੱਲੇ ਜਾਂਦੇ ਨੇ ਜਮਾ ਕਰਾ ਕੇ ਸਾਡਾ ਕੰਮ ਹੁੰਦਾ ਹੈ ਦੋ ਤਿੰਨ ਘੰਟੇ ਵੀ ਸਰ ਨੇ ਕਰਵਾਤਾ ਕੰਮ ਤਾਂ ਲੱਗਦਾ ਹੈ ਅਜੇ ਟੀਚਰ ਦੀ ਹੈ ਅਜੇ ਸਖਤਰੀ ਹਰ ਇੱਕ ਨੂੰ ਲੋੜ ਹੈ ਬਹੁਤ ਲੋਕ ਹੌਸਲਾ ਛੱਡ ਜਾਂਦੇ ਨੇ ਸਿੱਧਾ ਬਿਲਕੁਲ ਸਰ ਇਹਨਾਂ ਨੂੰ ਸਿੱਖਿਆ ਲੈਣ ਦੀ ਲੋੜ ਹੈ ਤੇ ਜਿਹੜੇ ਲੋਕ ਚੰਗਾ ਪਲਾ ਹੋਣ ਦੇ ਬਾਵਜੂਦ ਢੇਰੀ ਢਾਕੇ ਬੈਠ ਜਾਂਦੇ ਨੇ ਹਨਾ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈਗਾ ਕਿ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈਗੀ ਵਧੀਆ ਤਰੀਕੇ ਨੇ ਤਾਂ ਉਹਨਾਂ ਨੂੰ ਵੀ ਇਹੀ ਚਾਹੀਦਾ ਹੈਗਾ ਕਿ ਇਹ ਤੋਂ ਵਧੀਆ ਤਰੀਕੇ ਨਾਲ ਜਿਉਣ ਕਿੰਨਾ ਵਧੀਆ ਰਜ਼ਾਟ ਉਟਾਉਂਦਾ ਬੱਚੇ ਬੜੇ ਸਰ ਇਹਨੇ ਸੰਦਰਿਕ ਨਾਲ ਪੜੰਦ ਲੈਪਟਾਪਸ ਸਾਰ ਯੂਜ਼ ਕਰਦੇ ਨੇਗੇ ਤੇ ਪ੍ਰੋਜੈਕਟਰ ਯੂਜ਼ ਕਰਦੇ ਨੇ ਵੀਡੀਓਜ਼ ਦਿਖਾਉਂਦੇ ਨੇ ਉਹਨਾਂ ਨੂੰ ਪੀਡੀਐਫ ਭੇਜਦੇ ਨੇ ਵੀਡੀਓ ਲਿੰਕ ਭੇਜ ਦਿੰਦੇ ਨੇ ਗਰੁੱਪ ਦੇ ਵਿੱਚ ਤੇ ਬੱਚਿਆਂ ਤੋਂ ਸੁਣਦੇ ਨੇ ਨੈਕਸਟ ਡੇ ਵੀ ਜਿਹੜੀ ਮੈਂ ਵੀਡੀਓ ਭੇਜੀ ਸੀਗੀ ਤੇ ਉਹਦਾ ਕੀ ਰਿਜ਼ਲਟ ਹੈਗਾ ਇਹਨੇ ਵਧੀਆ ਟੌਪਿਕ ਕਲੱਬ ਕੇ ਉਹਨਾਂ ਨੂੰ ਭੇਜਦੇ ਨੇ ਕਿ ਬੱਚਾ ਹੋ ਜਾਂਦਾ ਸਾਰਾ ਉਹਨਾਂ ਦਾ ਦਿਲ ਦੀ ਗੱਲ ਘੁੰਮਣ ਜਾਂਦੇ ਨੇ ਤਾਂ ਕਈ ਵਾਰ ਹੁੰਦਾ ਨਾ ਵੀ ਬੰਦੇ ਨੂੰ ਉੱਪਰ ਲੈ ਕੇ ਜਾ ਰਹੇ ਹਾਂ ਘੁੰਮਣ ਤੇ ਸਰ ਨੂੰ ਲੈ ਕੇ ਜਾ ਸਪੋਰਟ ਸਿਸਟਮ ਲੈ ਕੇ ਜਾ ਰਹੇ ਹਾਂ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਤੇ ਹੁੰਦਾ ਨਾ ਵੀ ਬੰਦਾ ਆਪਣੇ ਤੇ ਬੋਝ ਬਣੂਗਾ ਕੋਈ ਚੰਗੇ ਪਹਿਲੇ ਨੂੰ ਲੈ ਕੇ ਜਾਂਦੇ ਉਹ ਬੋਝ ਬਣ ਜਾਂਦੇ ਨੇ ਡਾਲ ਜਾਂਦੇ ਨੇ ਮਸੱਏ ਨਹੀਂ ਹੁੰਦੀ ਸਾਨੂੰ ਜਿੱਥੇ ਵੀ ਜਾਂਦੇ ਆ ਸਰ ਕੋਲੇ ਕਰਦੇ ਨੇ ਪਹਿਲਾਂ ਹੀ ਪ੍ਰੋਬਲਮ ਸੋਲਵ ਹੋ ਜਾਂਦੀ ਨੇ ਸਾਡੀਆਂ